ਹਾਂਜੀ ਬਾਈ, ਸਾਰੇ ਭਰਾਵਾਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਨਾਲ ਹੀ ਵੀਡੀਓ 'ਚ ਆਪਾਂ ਤਕਰੀਬਨ ਬਾਈ ਜਿਹੜੀ ਕਣਕ ਦੇ ਝਾੜ ਝੂੜ ਵਾਲੀਆਂ ਆਪਣੇ ਜਿੱਦਾਂ ਆਪਣੇ ਖੇਤ ਦੇ ਵਿੱਚ ਆਏ, ਉਹ ਆਪਾਂ ਵੀਡੀਓ ਪਾਤੀ ਆ। ਅੱਜ ਗੱਲ ਆਪਾਂ ਰਿਪਰ ਵਾਲੇ ਭਰਾਵਾਂ ਬਾਰੇ ਕਰਨੀ ਆ ਯਾਰ, ਠੀਕ ਆ। ਦੇਖੋ, ਸੀਜ਼ਨ ਦਾ ਟਾਈਮ ਜੇ ਕਹੀਏ ਵੀ ਇਕੱਲਾ ਤੁਹਾਡਾ ਨਹੀਂ ਹੁੰਦਾ, ਠੀਕ ਆ, ਤੁਸੀਂ ਵੀ ਜੱਟ ਜ਼ਿਮੀਂਦਾਰ ਹੀ ਹੁੰਦੇ ਆ, ਪਰ ਤੰਗ ਨਾ ਕਰਿਆ ਕਰੋ ਮੇਰਾ ਵੀਰ, ਹਨਾ। ਜਿੱਦਾਂ ਹੁਣ ਆਹ ਦੇਖੋ, ਇੱਧਰ ਤੂੜੀ ਥੋੜ੍ਹੀ ਜਿਹੀ ਛੱਡਤੀ ਤੇ ਇੱਧਰ ਤੂੜੀ ਆਪਣਾ ਸਾਰਾ ਲਾਂਗਾ ਪਿਆ, ਹਨਾ, ਤੇ ਆਹ ਸਾਹਮਣੇ ਪਿਆ ਆ ਕੱਟ ਜਿਹਾ ਲਾ ਕੇ ਅੱਜ 3 ਦਿਨ ਹੋ ਗਏ ਆਪਾਂ ਨੂੰ ਬਾਈ ਹੈਰਾਨ ਹੁੰਦਿਆਂ ਨੂੰ, ਹਨਾ। ਚਲੋ ਜਿਹੜੀ ਖੜਤ ਹੁੰਦੀ ਆ ਜਾਂ ਕੋਈ ਮਸ਼ੀਨਰੀ 'ਚ ਨੁਕਸ ਆ ਗਿਆ, ਉਹ ਚੱਲ ਚੀਜ਼ ਅਲੱਗ ਆ, ਹਨਾ, ਪਰ ਆਹ ਕੱਟ ਲਾ ਕੇ ਅੱਗੇ ਬੰਦੇ ਦੇ ਵੜ ਜਾਣਾ ਤੇ ਬੰਦੇ ਨੂੰ ਇਹ ਕਹਿ ਦੇਣਾ ਵੀ ਬਾਈ ਇੱਕ ਦਿਹਾੜੀ ਰੁਕ ਜਾ ਯਾਰ, ਬਸ ਕੱਲ੍ਹ ਨੂੰ ਤੇਰੇ ਫੇਰ ਆ ਗਿਆ ਨਾ, ਉਹ ਤੋਂ ਬਾਅਦ ਫੇਰ ਲੱਕੜ ਦੇ ਮੁੰਡੇ ਦੇ ਜਾਣੇ, ਇਹ ਚੀਜ਼ਾਂ ਥੋੜ੍ਹੀਆਂ ਗਲਤ ਹੋਏ ਨੇ, ਹਨਾ। ਕਿਉਂਕਿ ਦੇਖੋ, ਇੱਕ ਇਹ ਤਾਂ ਹੁੰਦਾ ਸੀਜ਼ਨ ਹੁੰਦਾ 20-25 ਦਿਨ ਦਾ, ਪਰ ਆਪਾਂ ਮੂੰਹ ਮੱਥੇ ਸਾਰਾ ਸਾਲ ਲੱਗਣਾ ਹੁੰਦਾ। ਪਰ ਇਹੋ ਜਿਹੀ ਬਦਨਾਮੀ ਨਾ ਮੇਰਾ ਵੀਰ ਖੱਟਿਆ ਕਰੋ, ਹਨਾ, ਵੀ ਜਿਹਦੇ ਨਾਲ ਆਪਾਂ ਨੂੰ ਅੱਗੇ ਵਾਸਤੇ ਆਪਣੀ ਮਾਰਕੀਟ ਤੇ ਅਸਰ ਪਵੇ, ਹਨਾ। ਤੇ ਕਈ ਬੰਦਿਆਂ ਨੂੰ ਕੀ ਹੁੰਦਾ ਵੀ ਜਦੋਂ ਸੋਚਦੇ ਆ ਵੀ ਆਪਾਂ ਅਗਲੇ ਸੀਜ਼ਨ ਚੱਲ ਵੇਚ ਹੀ ਦੇਣੀ, ਇਸ ਸਾਲ ਆਪਾਂ ਆਹ ਕੰਮ ਕਰ ਲਈਏ, ਹਨਾ, ਵੀ ਆਪਾਂ ਕੱਟ ਲਾ ਲਾ ਕੇ ਅੱਗੇ ਅੱਗੇ ਚੱਲ ਕਰੀ ਜਾਵਾਂਗੇ, ਹਨਾ। ਉਹ ਮੇਰਾ ਭਰਾ, ਬੇਸ਼ੱਕ ਤੁਸੀਂ ਚੀਜ਼ ਜੇ ਮਸ਼ੀਨ ਵੇਚਣੀ ਹੁੰਦੀ ਹੈ ਤਾਂ ਯਾਰ ਵਿੱਚ ਵਾਲੇ ਬੰਦਿਆਂ ਨੂੰ ਇੱਦਾਂ ਹੈਰਾਨ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਨਾਲ ਨਾਲ ਮਤਲਬ ਕਿ ਬਹੁਤ ਸਿਸਟਮ ਖਰਾਬ ਹੋ ਜਾਂਦਾ ਬੰਦੇ ਦਾ। ਕਿਉਂਕਿ ਇੱਕ ਬੰਦੇ ਨੂੰ ਜਿਹੜੀ ਉਡੀਕ ਹੈ, ਇੱਕ ਤਾਂ ਤੁਸੀਂ ਘੰਟਿਆਂ ਦਾ ਟਾਈਮ ਦਿੰਦੇ ਆ ਬਾਈ, ਤੇਰੇ 2 ਘੰਟੇ ਚ ਆਏ, ਤੇਰੇ 2.5 ਘੰਟੇ ਚ ਆਏ, ਹਨਾ। ਇਹ ਤੋਂ ਵੱਧ ਤੁਸੀਂ ਆਏਂ ਨਹੀਂ ਕਹਿੰਦੇ ਵੀ ਹਾਂ ਤੇਰੇ ਪਰਸੋਂ ਨੂੰ ਆਏ, ਕਿਉਂਕਿ ਜੇ ਗੱਲ ਪਰਸੋਂ ਦੀ ਆ ਜਾਂਦੀ ਫਿਰ ਤਾਂ ਕੱਪੜੇ ਪਾੜਨ ਤੱਕ ਚਲੇ ਜਾਂਦੀ ਆ। ਤੁਸੀਂ ਉਹਦਾ ਮਾਰਾ ਬੰਦੇ ਨੂੰ ਜਿਹੜਾ ਘੰਟਿਆਂ ਦਾ ਟਾਈਮ ਦੇਈ ਜਾਂਦੇ ਆ, ਘੰਟਾ ਕਰਦੇ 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 ਅੱਜ ਦੇਖੋ 11 ਵਜੇ ਤੇ ਹੁਣ ਸ਼ਾਮ ਦੇ 6 ਵੱਜ ਗਏ। ਤੇ ਲਾਸਟ ਦੇ ਵਿੱਚ ਜਿਹੜੀ ਫੋਨ ਤੇ ਸਾਡੀ ਗੱਲ ਹੋਈ ਹੈ ਭਰਾ ਨਾਲ, ਤੇ ਉਹ ਕਹਿੰਦਾ ਵੀ ਬਸ ਤੇਰੇ ਅੱਧੇ ਘੰਟੇ ਖੇਤ 'ਚ ਹੋਊਂਗੇ, ਤੇ ਮੈਂ 52 ਮਿੰਟ ਤੇ ਦੁਬਾਰਾ ਫੋਨ ਕਰਿਆ, ਅੱਧਾ ਘੰਟਾ ਛੱਡੋ। ਤੇ ਹੁਣ ਕਹਿੰਦਾ ਚਾਹੇ ਵੀਡੀਓ ਕਾਲ ਕਰ ਲਾ ਬਾਈ, ਭਈਏ ਟਰਾਲੀ ਤਾਰ ਰਹੇ ਆ, ਬਸ ਪਾ ਕੇ ਆ ਗਏ, ਹਨਾ। ਹੁਣ ਦੱਸੋ ਬੰਦਾ ਅੱਗੇ ਕੀ ਕਰੇ, ਹਨਾ। ਤੇ ਹੁੰਦਾ ਤਾਂ ਚਲੋ ਆਪਣੇ ਸਾਰੇ ਲਿਹਾਜ਼ੀ ਓ ਆ ਆਪਾਂ, ਇਹ ਤਾਂ ਹੈ ਨਹੀਂ ਵੀ ਆਪਾਂ ਯਾਰ ਹਰ ਇੱਕ ਨਾਲੇ ਬਾਲ ਪਟਾਈ ਹੋ ਲਈ ਜਾਂ ਲੜ ਲਈ, ਕਿਉਂਕਿ ਇਹ ਚੀਜ਼ਾਂ 'ਚ ਵੀ ਕੁਝ ਨਹੀਂ ਰੱਖਿਆ ਹੈ। ਪਰ ਮੇਰਾ ਵੀਰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੇ ਉਹ ਕਰਿਆ ਕਰੋ। ਦੇਖੋ, ਬਾਅਦ ਚੋਂ ਬਹੁਤ ਚੀਜ਼ਾਂ ਜਿਹੜੇ ਇਲਜ਼ਾਮ ਆ ਇਕੱਲੇ ਫਾਰਮਰ ਤੇ, ਜ਼ਿਮੀਂਦਾਰ ਤੇ ਲੱਗ ਜਾਂਦੇ ਆ, ਹਨਾ। ਵੀ ਜਿੱਦਾਂ ਕੰਬਾਈਨ ਵਾਲੇ ਭਰਾ ਕਹਿੰਦੇ ਵੀ ਯਾਰ ਬੰਦੇ ਅੱਜ ਕੱਲ੍ਹ ਵੀ ਮਤਲਬ ਕਿ ਜਗ੍ਹਾ ਖਾਈ ਜਾਂਦੇ ਆ, ਹਨਾ, ਵੀ 2 ਕਿੱਲਿਆਂ ਨੂੰ 8 ਵਿੱਘੇ ਦੱਸਦੇ ਆ ਜਾਂ 5 ਕਿੱਲਿਆਂ ਨੂੰ 4 ਕਿੱਲੇ ਦੱਸਦੇ ਆ। ਪਰ ਤੁਸੀਂ ਵੀ ਬਾਈ ਇਹੋ ਜਿਹੇ ਬੰਦੇ ਵੀ ਵਿੱਚ ਚਲੋ ਹੈਗੇ ਜਿਹੜੇ ਮਤਲਬ ਕਿ ਖਾਂਦੇ ਆ, ਪਰ ਤੁਸੀਂ ਵੀ ਲਿਹਾਜ਼ ਨਹੀਂ ਕਰਦੇ, ਹਨਾ। ਲਿਹਾਜ਼ ਕਿੱਥੇ ਨਹੀਂ ਕਰਦੇ? ਜਿੰਨੇ ਚੱਕਰਾਂ ਤੇ ਤੁਸੀਂ ਮਸ਼ੀਨ ਚਲਾਉਣੀ ਹੁੰਦੀ, ਉਹਦੇ ਦੁੱਗਣਿਆਂ ਤੇ ਤੁਸੀਂ ਚਲਾਉਂਦੇ ਆ, ਸਿਰਫ ਜ਼ਿਆਦਾ ਛੇਤੀ ਵੱਢਣ ਦਾ ਮਾਰਾ ਵੀ ਅਸੀਂ ਵੱਧ ਤੋਂ ਵੱਧ ਏਰੀਆ ਕਵਰ ਕਰ ਦਈਏ। ਇਹ ਨਹੀਂ ਦੇਖਦੇ ਵੀ ਖੇਤ ਦੇ ਵਿੱਚ ਦਾਣੇ ਦਾ ਨੁਕਸਾਨ ਹੁੰਦਾ ਜਾਂ ਜੱਟ ਦੀ 6 ਮਹੀਨੇ ਦੀ ਫਸਲ ਹੈ, ਕਿਉਂਕਿ ਤੁਸੀਂ ਖੁਦ ਵੀ ਜ਼ਿਮੀਂਦਾਰ ਹੁੰਦੇ ਆ, ਜੱਟੇ ਹੁੰਦੇ ਆ, ਜ਼ਿਆਦਾਤਰ ਮਸ਼ੀਨਾਂ ਜੱਟਾਂ ਦੀਆਂ ਹੀ ਆ, ਹਨਾ। ਤੇ ਤੁਹਾਨੂੰ ਖੁਦ ਨੂੰ ਉਹ ਪੀੜ ਦਾ ਪਤਾ ਵੀ ਹਾਂ ਵੀ ਦਾਣੇ ਕਿੱਦਾਂ ਟਰਾਲੀ ਦੇ ਵਿੱਚ ਪਏ ਨੇ, ਪਰ ਤੁਸੀਂ ਫੇਰ ਵੀ ਜਿਹੜੀਆਂ ਮਸ਼ੀਨਾਂ ਭਜਾ ਭਜਾ ਕੇ ਆਪਣੀ ਫਸਲ ਵੱਢਦੇ ਆ ਵੀ ਹਾਂ ਵੀ ਆਪਾਂ ਅੱਗੇ ਵੀ ਉਹ ਕਰ ਲਈਏ, ਕਿਉਂਕਿ ਤੁਸੀਂ ਟਾਈਮ ਇਸ ਹਿਸਾਬ ਨਾਲ ਦਿੱਤਾ ਵਾ ਹੁੰਦਾ, ਤੁਸੀਂ ਕੰਮ ਇਸ ਹਿਸਾਬ ਨਾਲ ਫਸਾ ਲੈਂਦੇ ਆ ਵੀ ਯਾਰ ਗਾਂਹ ਤੁਹਾਨੂੰ ਬੰਦੇ ਫੋਨ ਕਰੀ ਜਾਂਦੇ ਆ, ਹਨਾ। ਤੇ ਤੁਸੀਂ ਫਿਰ ਉਹ ਚੀਜ਼ ਨੂੰ ਵੀ ਥੋੜ੍ਹਾ ਜਿਹਾ ਗੌਰ ਕਰ ਲਿਆ ਕਰੋ ਮੇਰਾ ਵੀਰ। ਤੁਸੀਂ ਇੱਕ ਚੀਜ਼ ਤਾਂ ਕਹਿ ਦਿੰਦੇ ਆ ਵੀ ਹਾਂ ਵੀ ਬੰਦੇ ਮਤਲਬ ਕਿ ਇੱਦਾਂ ਜਗ੍ਹਾ ਖਾਂਦੇ ਜੀ, ਫਲਾਣਾ ਖਾਂਦੇ ਆ, ਘੱਟ ਬਾਈ ਮਸ਼ੀਨਾਂ ਵਾਲੇ ਵੀ ਨਹੀਂ ਹੈਗੇ। ਹੁਣ ਇਹਦੇ ਵਿੱਚ ਬਹੁਤ ਬੰਦੇ ਆਪਣੇ ਮਸ਼ੀਨ ਵਾਲੇ ਭਰਾ ਵੀ ਦੇਖਣਗੇ, ਗੁੱਸਾ ਨਾ ਕਰਿਓ, ਠੀਕ ਆ। ਤੇ ਘੱਟ ਆਪਣੇ ਜ਼ਿਮੀਂਦਾਰ ਵੀ ਨਹੀਂ ਹੈਗੇ ਜਿਹੜੇ ਬੰਦੇ ਜਗ੍ਹਾ ਖਾਂਦੇ ਆ, ਠੀਕ ਆ। ਇਹ ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ ਹੈ ਤੇ ਦੋਨਾਂ ਨਾਲ ਹੀ ਹੁੰਦਾ ਹੁੰਦਾ ਕੰਮ। ਤੇ ਆਪਾਂ ਨੂੰ ਖੁਦ ਸਾਰੇ ਹੈਗੇ ਜ਼ਿਮੀਂਦਾਰ ਆ, ਤੇ ਕੋਈ ਦੂਈ ਤੀਈ ਕਾਸਟ ਦਾ ਬੰਦਾ ਨਹੀਂ। ਚਲੋ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਪੰਡਤ ਵੀ ਖੇਤੀ ਕਰਦੇ ਆ ਤੇ ਹੋਰ ਕਾਸਟਾਂ ਸੈਣੀ ਵੀ ਖੇਤੀ ਕਰਦੇ, ਪਰ ਆਪਾਂ ਉਹਨਾਂ ਨੂੰ ਜ਼ਿਮੀਂਦਾਰ ਹੀ ਕਹਿੰਦੇ, ਜ਼ਿਮੀਂਦਾਰ ਹੀ ਆ ਜਾਂਦੇ, ਜ਼ਰੂਰੀ ਨਹੀਂ ਹੁੰਦਾ ਵੀ ਜਾਂ ਇਕੱਲੇ ਜੱਟ ਹੀ ਜ਼ਿਮੀਂਦਾਰ ਆ, ਹਨਾ। ਸੋ ਇਹ ਸਾਰਿਆਂ ਨੂੰ ਬੰਦਿਆਂ ਨੂੰ ਥੋੜ੍ਹੀ ਜਿਹੀ ਇਸ ਚੀਜ਼ ਦੀ ਸਮਝ ਚਾਹੀਦੀ ਆ ਵੀ ਆਪਾਂ ਖੁਦ ਹੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੁਧਾਰੀਏ, ਕਿਉਂਕਿ ਮਤਲਬ ਕਿ ਕਮੈਂਟਾਂ ਵਿੱਚ ਦੇਖ ਲਓ ਜਾਂ ਉੱਦਾਂ ਵੀਡੀਓ 'ਚ ਦੇਖ ਲਓ ਵੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਕਈ ਕਹਿੰਦੇ ਆ ਵੀ ਬਾਈ ਕਿਸਾਨ ਆਗੂ ਵਿਕ ਗਏ, ਫਲਾਣਾ ਕਰੋੜਾਂ ਲੈ ਕੇ ਆ ਗਏ, ਅੰਦੋਲਨ ਫੇਲ ਹੋ ਗਿਆ। ਵੀ ਯਾਰ ਉਹ ਤਾਂ ਚਲੋ ਕਰੋੜਾਂ 'ਚ ਵਿਕੇ ਹੋਣਗੇ, ਤੁਸੀਂ ਸਿਰਫ 2-2, 3-300 ਤੇ ਵਿਕਦੇ ਆ ਖੇਤਾਂ ਦੇ ਵਿੱਚ। ਉਹ ਵਿਕਦੇ ਕਿੱਦਾਂ ਵੀ ਜਾਂ ਆਪਾਂ ਕਿਸੇ ਦਾ ਮਸ਼ੀਨ ਵਾਲੇ ਦਾ ਕੀਲਾ ਮਾਰ ਲਿਆ, ਕੀਲੇ ਮਗਰ ਕਿਆ ਯਾਰ 1500 ਦਾ ਫਰਕ ਪੈ ਜਾਊਗਾ ਜੇ 10 ਕਿੱਲੇ ਮਗਰ ਕੀਲਾ ਮਾਰ ਲਿਆ, ਹਨਾ, 1500 ਰੁਪਏ ਦਾ ਵਾਢੀ ਦਾ ਫਰਕ ਪਿਆ ਵੀ 1500 ਰੁਪਏ ਮਾਰ ਲਿਆ, ਠੀਕ ਹੈ, ਵਿਕ ਗਏ 1500 ਕਰਕੇ। ਤੇ ਉਹਦੇ ਬਾਅਦ ਗੱਲ ਆ ਜਾਂਦੀ ਮਸ਼ੀਨ ਵਾਲੇ ਦੀ। ਮਸ਼ੀਨ ਵਾਲੇ ਕੀ ਕਰਦੇ ਆ ਵੀ ਅੱਗੇ 5 ਕਿੱਲੇ ਵੱਢਣ ਦੇ ਮਾਰੇ ਬੰਦੇ ਦੀ ਭਜਾ ਕੇ ਵੱਢਤੀ, ਠੀਕ ਹੈ, ਤੇ ਤੁਸੀਂ ਸਿਰਫ ਅਗਲੇ 5 ਕਿੱਲਿਆਂ ਦਾ ਲਾਹਾ ਖੱਟਣ ਦੇ ਮਾਰੇ ਬੰਦੇ ਦਾ ਪਿੱਛੇ ਉਹੀ 5 ਕਿੱਲਿਆਂ 'ਚ ਨੁਕਸਾਨ ਕਰ ਜਾਂਦੇ ਤਕਰੀਬਨ 5 ਕੁਆਂਟਲ ਦਾ, 5 ਕਿੱਲਿਆਂ ਵਿੱਚ ਇੱਕ ਕਿੱਲੇ 'ਚ ਕੁਆਂਟਲ ਦਾ ਹੋ ਜਾਂਦਾ, ਠੀਕ ਹੈ, 10,000 ਦਾ ਨੁਕਸਾਨ ਕਰ ਗਏ। ਉਹ ਵੀ ਮਤਲਬ ਕਿ ਹੁਣ ਤੁਸੀਂ ਦੇਖ ਲਓ ਵੀ ਤੁਸੀਂ ਇੰਨਾ ਲਾਹਾ ਕਰਦੇ ਕਰਦੇ ਵੀ ਆਪਣਾ 5-10 ਹਜ਼ਾਰ ਦਾ ਅੱਗੇ ਕਿੱਲੇ ਦਾ ਲਾਹਾ ਕਰਦੇ ਕਰਦੇ ਵੀ ਤੁਸੀਂ ਪਿੱਛੇ ਵੀ ਨੁਕਸਾਨ ਕਰ ਜਾਂਦੇ। ਉਹ ਵੀ ਇਹੀ ਚੀਜ਼ ਆ ਵੀ ਬਾਈ ਦੇਖੋ ਪੈਸੇ ਪਿੱਛੇ ਸਾਰੀ ਦੁਨੀਆ ਭੱਜੀ ਫਿਰਦੀ ਹੈ, ਫਿਰ ਇੰਨੇ ਵੀ ਸੱਚੇ ਪੱਕੇ ਨਾ ਬਣ ਜਿਆ ਕਰੋ, ਹਨਾ, ਵੀ ਸਾਡੇ ਵਰਗਾ ਕੋਈ ਬੰਦਾ ਹੀ ਹੈ ਨਹੀਂ। ਇਹਦੇ ਵਿੱਚ ਸਾਰੇ ਹੀ ਬੰਦੇ ਆ ਜਾਂਦੇ ਆ, ਫਸਲ ਬੀਜਣੇ ਵਾਲਾ ਵੀ, ਫਸਲ ਵੱਢਣੇ ਵਾਲਾ ਵੀ ਤੇ ਤੂੜੀ ਬਣਾਉਣੇ ਵਾਲਾ ਵੀ। ਆਪਾਂ ਕਿਸੇ ਇਕੱਲੇ ਨੂੰ ਨਹੀਂ ਕਹਿੰਦੇ ਹੈਗੇ ਵੀ ਹਾਂ ਵੀ ਇਕੱਲੇ ਮਸ਼ੀਨ ਵਾਲੇ ਗਲਤ ਆ ਜਾਂ ਇਕੱਲੇ ਰੀਪਰ ਵਾਲੇ ਗਲਤ ਆ। ਤੇ ਸੁਧਰਨਾ ਸਾਰਿਆਂ ਨੂੰ ਪੈਣਾ, ਆਪਾਂ ਫੇਰ ਹੀ ਕਿਸੇ ਨੂੰ ਕਹਿ ਸਕਦੇ ਆ। ਤੇ ਆਪਾਂ ਗੱਲ ਕਰਦੇ ਸੀ ਰੀਪਰ ਵਾਲੇ ਦੀ। ਹੁਣ ਆਹ ਦੇਖੋ ਆਪਣੇ ਨਾਲ ਜਿਹੜਾ ਕੰਮ ਹੋਇਆ ਵਾ, ਠੀਕ ਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਹੀ ਰਿਹਾ ਵੀ ਆਪਣੇ ਕੱਟ ਲਾ ਕੇ ਬੰਦਾ ਲੱਕੜ ਦੇ ਮੁੰਡੇ 2 ਦਿਨ ਹੋ ਗਏ ਦੰਦੇ ਨੂੰ, ਤੇ ਆਪਣਾ ਸਾਰਾ ਹੀ ਸਿਸਟਮ ਦੂਜਾ ਚਰੀ ਦਾ ਆਪਣਾ ਜਿੱਦਾਂ ਚਾਰਾ ਇਸ ਵਾਰ ਲੇਟ ਹੋ ਗਿਆ, ਮੈਂ ਅੱਜ ਖੇਤ ਵਾਹੁਣ ਤੇ ਵੀ ਆਪਾਂ ਰਹਿ ਗਏ, ਠੀਕ ਹੈ। ਇਹੋ ਜਿਹੀ ਚੀਜ਼ਾਂ ਇਹ ਬੰਦੇ ਨਹੀਂ ਸੋਚਦੇ ਵੀ ਹਾਂ ਕਿਸੇ ਬੰਦੇ ਨੇ ਦਵਾਈ ਬੂਟੀ ਨੂੰ ਜਾਣਾ ਜਾਂ ਕਿਸੇ ਬੰਦੇ ਨੂੰ ਕੋਈ ਹੋਰ ਘਰੇਲੂ ਕੰਮ ਆ ਘਰ ਦਾ, ਠੀਕ ਹੈ, ਉਹ ਕੰਮ ਵੀ ਇਹਨਾਂ ਕੰਮਾਂ ਕਰਕੇ ਰਹਿ ਜਾਂਦੇ ਜਦੋਂ ਤੁਸੀਂ ਘੰਟਿਆਂ ਘੰਟਿਆਂ ਦਾ ਟਾਈਮ ਦਿੰਦੇ ਹਨਾ, ਵੀ ਅਸੀਂ ਤੇਰੇ ਘੰਟੇ ਨੂੰ ਆ ਕੇ, 2 ਘੰਟੇ ਨੂੰ ਆ ਕੇ, ਬੰਦਾ ਆਸ 'ਚ ਘਰੇ ਬੈਠਾ ਰਹਿੰਦਾ ਯਾਰ ਬਈ ਹੁਣ ਨਾ ਆ ਜਾਵੇ, ਠੀਕ ਹੈ, ਕਿਉਂਕਿ ਸਾਰੇ ਇਸ ਟਾਈਮ ਘਰਾਂ ਦੇ ਵਿੱਚ ਜ਼ਿਆਦਾਤਰ ਬਾਈ ਮਤਲਬ ਕਿ ਆਪਣੇ ਜ਼ਿਮੀਂਦਾਰਾਂ ਦੇ ਇਕੱਲੇ ਇਕੱਲੇ ਹੀ ਆ, ਕੋਈ ਉਹ ਜੁਆਇੰਟ ਫੈਮਿਲੀ ਰਹਿ ਗਈ ਵੀ ਜਿਹਦੇ ਵਿੱਚ 5-10 ਬੰਦੇ ਆ, ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ ਬੰਦੇ ਆ ਵੀ ਨਾਲ ਇੱਕ ਚਾਚਾ ਹੋ ਗਿਆ ਜਾਂ ਇੱਕ ਮੁੰਡਾ ਹੋ ਗਿਆ ਜਾਂ ਬਾਪ ਹੋ ਗਿਆ, ਤਿੰਨ ਬੰਦੇ ਆ, ਤਿੰਨ ਚੋਂ ਇੱਕ ਤਾਂ ਜਵਾਕ ਤਾਂ ਚੱਲ ਪੜ੍ਹਨੇ ਗਿਆ ਵਾ ਹੁੰਦਾ ਹਨਾ, ਜਾਂ ਬਾਹਰ ਹੋਊਗਾ ਕਿਸੇ ਦਾ, ਪਿੱਛੇ ਦੋ ਬਜ਼ੁਰਗ ਰਹਿ ਗਏ, ਸਾਵੇਂ ਲਾਵੇਂ ਬੰਦੇ ਆ ਬਾਈ। ਤੁਸੀਂ ਫੇਰ ਇਹਨਾਂ ਚੀਜ਼ਾਂ ਕਰਕੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੁੰਦਾ ਮੇਰਾ ਵੀਰ, ਠੀਕ ਆ। ਗੱਲਾਂ ਥੋੜ੍ਹੀਆਂ ਜਿਹੀਆਂ ਬੁਰੀਆਂ ਜ਼ਰੂਰ ਲੱਗਣਗੀਆਂ, ਪਰ ਇਹ ਅੱਜ ਦੀ ਸੱਚਾਈ ਆ ਜੋ ਅੱਜ ਹੋ ਰਿਹਾ, ਠੀਕ ਆ। ਸੋ ਇਹਨਾਂ ਚੀਜ਼ਾਂ ਨੂੰ ਗੌਰ ਕਰੋ। ਬਾਕੀ ਆਪਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ ਵੀ ਆਪਣੇ ਮਤਲਬ ਕਿ ਕਿਸਾਨ ਆਗੂ ਵਿਕ ਗਏ, ਫਲਾਣਾ ਅੱਗੇ, ਫਿਰ ਆਪਾਂ ਨਾ 500-500, 400-400 ਦੇ ਜੀਭਾਂ ਮਾਰਦੇ ਫਿਰਦੇ ਆ ਸਾਰੇ ਹੀ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਉਹ ਕਰੋ ਵੀ ਆਪਣੇ ਆਪ ਨੂੰ ਪਹਿਲਾਂ ਸੁਧਾਰੀਏ। ਤੇ ਬਾਕੀ ਤੇ ਹੁਣ ਤੀਜੇ ਨੰਬਰ ਤੇ ਆਪਣੇ ਰੀਪਰਾਂ ਵਾਲੇ ਆ ਗਏ, ਹਨਾ। ਰੀਪਰਾਂ ਵਾਲੇ ਦੀ ਪਹਿਲਾਂ ਤਾਂ ਗੱਲ ਕਰ ਲਈ ਵੀ ਬਾਈ ਜਿਹੜੇ ਲੱਕੜ ਦੇ ਮੁੰਡੇ ਜਾਂ ਲੇਟ ਕਰਦੇ ਆ, ਹੁਣ ਇਹ ਵੀ ਕੀ ਕਰਦੇ ਆ ਵੀ ਮਤਲਬ ਕਿ ਇੱਕ ਤਾਂ ਇਹਨਾਂ ਨੇ ਟਰਾਲੀਆਂ ਨੂੰ ਪਿੱਛੇ ਜਿਹੜੀਆਂ ਟੀਨਾਂ ਲਵਾਈ ਵੇ, ਟੀਨ ਨਾਲ ਪਿੱਛੇ ਬੰਦ ਕਰੀ ਵੀ ਗਰਦਾ ਬਾਹਰ ਨਾ ਜਾਵੇ, ਟਰਾਲੀ ਛੇਤੀ ਭਰ ਲਵੇ, ਹਨਾ। ਤੇ ਉਹਦੇ ਵਿੱਚ ਯਾਰ ਕਿੰਨਾ ਕੁ ਫਰਕ ਪੈ ਜਾਊਗਾ? ਜੇ ਤੁਹਾਡੇ ਟਰੈਕਟਰ 10 ਮਿੰਟ ਦਾ ਫਰਕ ਪੈ ਗਿਆ ਤਾਂ 200 ਗ੍ਰਾਮ ਤੇਲ ਉਹਨੇ ਖਾਣਾ ਨਹੀਂ ਹੈਗਾ, ਜੇ ਪਿੱਛੇ ਮਤਲਬ ਕਿ ਜਾਲੀ ਹੋਊਗੀ, ਹਨਾ। ਤੁਸੀਂ 200-200 ਗ੍ਰਾਮ ਤੇਲ ਬਚਾਉਣ ਦਾ ਮਾਰਾ, ਸਿਰਫ 10 ਮਿੰਟ ਟਾਈਮ ਬਚਾਉਣ ਦਾ ਮਾਰਾ, ਤੁਸੀਂ ਪਸ਼ੂਆਂ ਨਾਲ ਖਿਲਵਾੜ ਕਰਦੇ ਇੱਕ ਟਰਾਲੀਆਂ ਵੱਧ। ਤੇ ਹੁਣ ਇੱਕ ਨਵਾਂ ਹੀ ਰਿਵਾਜ ਚੱਲ ਪਿਆ ਯਾਰ, ਮਤਲਬ ਕਿ ਮਸ਼ੀਨਾਂ ਵਾਲੇ ਨਵੀਂ ਤੇ ਨਵੀਂ ਆਈ ਵਾਰ ਕਾਢ ਕੱਢਦੇ, ਜਿਹੜੀ ਮੈਂ ਦੇਖੀ ਹੈ ਵੀ ਨਾਰਮਲ ਚੱਕਰਾਂ ਦੇ, ਕਿਉਂਕਿ ਕਰੀਪਰ ਗੇਅਰ ਆ ਗਏ ਟਰੈਕਟਰਾਂ ਨੂੰ, ਹਨਾ, ਮਤਲਬ ਕਿ ਹਾਈ ਲੋ ਮੀਡੀਅਮ। ਹੁਣ ਇਹਦਾ ਵੀ ਨਜਾਇਜ਼ ਫਾਇਦਾ ਚੱਕ ਰਹੇ ਆ ਮਸ਼ੀਨਾਂ ਵਾਲੇ। ਉਹ ਕਿੱਦਾਂ ਚੱਕ ਰਹੇ ਆ? ਅੱਗੇ ਤਾਂ ਜਦੋਂ ਮਤਲਬ ਕਿ ਆਪਾਂ ਜ਼ਿਆਦਾ ਚੱਕਰਾਂ ਦੇ ਪ੍ਰੋਪਰ ਮਸ਼ੀਨ ਚਲਾਉਂਦੇ ਆ, ਉਹ ਗਰਦਾ ਬਹੁਤ ਜ਼ਿਆਦਾ ਬਾਹਰ ਕੱਢਦੀ ਸੀ, ਕਿਉਂਕਿ ਹਵਾ ਦਾ ਜਿਹੜਾ ਫਲੋ ਆ ਮਸ਼ੀਨ ਦਾ ਉਹ ਪੂਰਾ ਹੁੰਦਾ ਤਾ, ਉਹਦੇ ਨਾਲ ਗਰਦਾ ਪੂਰਾ ਐਨ ਬੱਦਲਾਂ ਵਾਂਗੂ ਬਾਹਰ ਨਿਕਲਦਾ ਤਾ। ਹੁਣ ਕਰੀਪਰ ਗੇਅਰ ਲਾ ਕੇ ਤੁਸੀਂ ਸੁੱਕੇ ਲਾਣ ਵਿੱਚ ਵੀ ਨਾ ਮਸ਼ੀਨ ਨੂੰ ਹੌਲੀ ਥੋੜ੍ਹੇ ਚੱਕਰਾਂ ਦੇ ਲਈ ਫਿਰੀ ਜਾਂਦੇ ਵੀ ਬਸ ਗਰਦਾ ਬਾਹਰ ਨਾ ਨਿਕਲ ਜਾਵੇ। ਮਤਲਬ ਕਿ ਮੈਂ ਬਹੁਤ ਬੰਦੇ ਦੇਖੇ ਆ ਜਿਹੜਾ ਹੁਣ ਮਤਲਬ ਕਿ ਇਹ ਚੀਜ਼ ਕਰ ਰਹੇ ਆ ਵੀ ਗਰਦਾ ਨਾ ਬਾਹਰ ਨਿਕਲੇ, ਸਿਰਫ ਗਰਦੇ ਨਾਲ ਹੀ ਟਰਾਲੀ ਭਰ ਜਾਵੇ। ਕਿੱਲੇ ਦੇ ਵਿੱਚੋਂ ਤੂੰ 3.5 ਤਿੰਨ ਟਰਾਲੀਆਂ ਬਣਾ ਰਹੇ ਆ ਸਿਰਫ ਆਹ ਕਰੀਪਰ ਗੇਅਰ ਲਾ ਕੇ, ਠੀਕ ਆ। ਸਾਰੇ ਨਹੀਂ ਇਹਦੇ ਵਿੱਚ ਕਹਿ ਰਿਹਾ, ਜੋ ਮੈਂ ਆਪਣੀ ਅੱਖੀਂ ਦੇਖਿਆ ਮੈਂ ਉਹ ਚੀਜ਼ ਦੀ ਗੱਲ ਕਰ ਰਿਹਾ, ਠੀਕ ਹੈ। ਵਿੱਚ ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ, ਆਪਾਂ ਵੀ ਸਾਰਿਆਂ ਨੂੰ ਮਾੜੇ ਕਹਿ ਦਈਏ, ਬਹੁਤ ਬੰਦੇ ਚੰਗੇ ਵੀ ਆ, ਠੀਕ ਹੈ, ਜਿਨ੍ਹਾਂ ਦੇ ਵਿੱਚ ਰੱਬ ਵੱਸਦਾ, ਉਹ ਸੋਚਦੇ ਇਹਨਾਂ ਚੀਜ਼ਾਂ ਨੂੰ। ਕਿਉਂਕਿ ਹੁਣ ਦੇਖੋ ਇਹ ਚੀਜ਼ਾਂ ਪਿੱਛੇ, ਮਾੜੀ ਮਾੜੀਆਂ ਚੀਜ਼ਾਂ ਪਿੱਛੇ ਆਪਾਂ ਕਿੰਨਾ ਕਿੰਨਾ, ਇੱਕ 20 ਦਿਨ ਦਾ ਸੀਜ਼ਨ ਹੁੰਦਾ, ਇਹਦੇ ਵਿੱਚ ਫਿਰ ਆਪਾਂ ਕਿੰਨਾ ਲਾਹਾ ਕਰਦੇ ਹਾਂ ਤੇ ਆਪਾਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਹਾਂ ਵੀ ਹਾਂ ਜੀ ਫਲਾਣਾ ਮਤਲਬ ਕਿ ਲੀਡਰ ਵਿਕ ਗਿਆ ਜਾਂ ਫਲਾਣਾ ਬੰਦਾ ਕਿਸਾਨ ਆਗੂ ਵਿਕ ਗਿਆ, ਹਨਾ। ਉਹ ਤਾਂ ਲੱਖਾਂ ਕਰੋੜਾਂ 'ਚ ਵਿਕਦੇ ਆ, ਉਹਨਾਂ ਦੇ ਵਿਕਣਾ ਹੀ ਵਿਕਣਾ ਯਾਰ। ਤੁਸੀਂ ਆਹ ਥੋੜ੍ਹੇ 10-10, 5-5, 200-200 ਗ੍ਰਾਮ ਤੇਲ ਦਾ ਲਾਹਾ ਕਰਦੇ ਆ, 15-15 ਮਿੰਟ ਦਾ ਲਾਹਾ ਕਰਦੇ ਆ, ਇਹ ਵੀ ਇੱਕ ਬਾਈ ਵਿਕਣਾ ਹੀ ਹੁੰਦਾ, ਠੀਕ ਹੈ। ਸੋ ਇਹਨਾਂ ਚੀਜ਼ਾਂ ਦਾ ਮੇਰਾ ਵੀਰ ਥੋੜ੍ਹਾ ਜਿਹਾ ਉਹ ਕਰ ਲਿਆ ਕਰੋ। ਇੱਕ ਤਾਂ ਜਿਹੜੇ ਤੂੜੀ ਵਾਲੀਆਂ ਟਰਾਲੀਆਂ ਨਾ ਜੀ ਯਾਰ, ਗਰਦਾ ਪਸ਼ੂਆਂ ਨੇ ਖਾਣਾ, ਠੀਕ ਹੈ, ਉਹਨਾਂ ਵਿੱਚ ਵੀ ਜਾਨ ਹੈ, ਕਿਉਂਕਿ ਉਹਨਾਂ ਨੇ ਨਹੀਂ ਬੋਲ ਕੇ ਦੱਸਣਾ ਵੀ ਸਾਡਾ ਢਿੱਡ ਦੁਖਦਾ ਜਾਂ ਕੀ ਹੁੰਦਾ ਸਾਨੂੰ, ਹਨਾ। ਉਹ ਵਿਚਾਰਿਆਂ ਨੇ ਕੱਖ ਖਾ ਕੇ ਖੜ੍ਹੇ ਰਹਿਣਾ, ਕਿਉਂਕਿ ਭੁੱਖ ਲੱਗੀ ਹੁੰਦੀ ਉਹਨਾਂ ਨੂੰ। ਇੱਕ ਤਾਂ ਕੱਖ ਯਾਰ ਬੰਦਾ ਤੇ 100 ਵਾਰ ਮੂੰਹ ਮਾਰਦਾ, ਬਾਜ਼ਾਰ 'ਚ ਮੂੰਹ ਮਾਰਦਾ, ਘਰੇ ਮਾਰਦਾ, ਹਨਾ। ਤੇ ਪਸ਼ੂਆਂ ਨੂੰ ਵਿਚਾਰਿਆਂ ਨੂੰ ਟਾਈਮ ਨਾਲ ਖਾਣਾ ਮਿਲਣਾ ਤੇ ਉਹ ਵਿਚਾਰਿਆਂ ਨੇ ਲਾਹੇ ਨਾਲ ਖਾਣਾ, ਅੰਦਰ ਸਟਾਕ ਕਰਨਾ, ਠੀਕ ਹੈ। ਮੈਂ ਤੇ ਉਹ ਤੋਂ ਬਾਅਦ ਜਗਾਲੀ ਦੇ ਥਰੂ ਉਹਨਾਂ ਨੇ ਫੇਰ ਉਹ ਕੱਢਣਾ। ਜੇ ਉਹਨਾਂ ਦੇ ਆਪਾਂ ਪੋਟੇ ਦੇ ਵਿੱਚ ਯਾਰ ਗਰਦਾ ਹੀ ਪਹੁੰਚਾ ਤਾ, ਗਰਦਾ ਜਦੋਂ ਗਿੱਲਾ ਹੋਣਾ ਉਹਦੇ ਅੰਦਰ ਜਾ ਕੇ ਗੱਠ ਬਣ ਜਾਣੀ, ਉਹਦੇ ਦੁਬਾਰੇ ਮੂੰਹ 'ਚ ਨਹੀਂ ਆਉਣਾ, 100 ਤਰ੍ਹਾਂ ਦੀ ਉਹਨਾਂ ਨੂੰ ਬਿਮਾਰੀਆਂ ਲੱਗਣੀਆਂ। ਫਿਰ ਇਹਦੇ ਵਿੱਚ ਮੇਨ ਮਤਲਬ ਕਿ ਬਿਮਾਰੀਆਂ ਲੱਗਣੀਆਂ ਕਿਹਦੇ ਕਰਕੇ ਆ? ਉਹ ਜਿਹੜੇ ਬੰਦੇ ਆ ਕਰੀਪਰ ਗੇਅਰ ਆ, ਥੋੜ੍ਹੀ ਸਪੀਡ ਤੇ ਟਰੈਕਟਰ ਚਲਾ ਕੇ ਗਰਦਾ ਟਰਾਲੀ ਤੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ ਵੀ ਗਰਦੇ ਨਾਲ ਹੀ ਟਰਾਲੀ ਭਰ ਜਾਵੇ। ਦੂਜਾ ਪਿੱਛੇ ਟੀਨਾਂ ਲਾਈਆਂ ਡਾਲਿਆਂ ਤੇ ਵੀ ਪਿੱਛੇ ਨੂੰ ਨਾ ਗਰਦਾ ਨਿਕਲ ਜਾਵੇ। ਯਾਰ ਕਿੰਨੀ ਕਿੰਨੀ ਮਤਲਬ ਕਿ ਤੰਗ ਸੋਚ ਹੋ ਗਈ ਸਾਡੇ ਲੋਕਾਂ ਦੀ, ਠੀਕ ਹੈ। ਉਹ ਪਹਿਲਾਂ ਆਪਾਂ ਗੱਲ ਕਰ ਲਈ, ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਹੁਣ ਇਕੱਲੇ ਮਸ਼ੀਨਾਂ ਵਾਲਿਆਂ ਨੂੰ ਟਾਰਗੇਟ ਕਰਦਾ, ਇਹਦੇ ਵਿੱਚ ਉਹ ਵੀ ਬੰਦੇ ਵੀ ਜਿਹੜੇ ਫਾਰਮਰ ਆ ਵੀ 10-10 ਕਿੱਲੇ ਆ ਮਗਰ ਕਿੱਲਾ ਕਿੱਲਾ ਖਾਂਦੇ ਆ, ਠੀਕ ਹੈ, 15-1500 ਰੁਪਏ ਪਿੱਛੇ ਮਤਲਬ ਕਿ ਖਾਣ ਕਰਕੇ ਵਿਕਦੇ ਆ, ਇਹ ਸਾਰੇ ਹੀ ਆ ਜਾਂਦੇ ਆ ਬਾਈ, ਗੁੱਸਾ ਨਾ ਕਰਿਓ, ਠੀਕ ਹੈ। ਬਾਕੀ ਜਿਹੜੇ ਭਰਾ ਆਪਣੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ, thank you.